ਨਮਸਕਾਰ, ਤੁਸੀਂ ਦੇਖ ਰਹੇ ਹੋ DainikSavera ਟੀਵੀ ਤੇ ਮੈਂ ਰਵੀ ਮਿਸ਼ਰਾ। ਇਸ ਵੇਲੇ ਦੀ ਅਹਿਮ ਖਬਰ ਤਰਨਤਾਰਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤਰਨਤਾਰਨ ਦੇ ਵਿੱਚ ਤਿੰਨ ਤੋਂ ਚਾਰ ਲੁਟੇਰਿਆਂ ਵੱਲੋਂ ਜਿਹੜੀ ਹੈ ਬੰਦੂਕ ਦੇ ਨੋਕ ਤੇ ਇੱਕ ਦੁਕਾਨਦਾਰ ਦੇ ਨਾਲ ਲੁੱਟਮਾਰ ਕੀਤੀ ਗਈ, ਜਿਸ ਦੀ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ। ਸੀਸੀਟੀਵੀ 'ਚ ਸਾਫ਼ ਨਜ਼ਰ ਆ ਰਿਹਾ ਹੈ ਕਿ ਚਾਰ ਨੌਜਵਾਨ ਜਿਹੜੇ ਨੇ ਤੇਜ਼ਧਾਰ ਹਥਿਆਰਾਂ ਤੇ ਪਿਸਟਲ ਦੀ ਨੋਕ ਦੇ ਨਾਲ ਦੁਕਾਨ ਦੇ ਅੰਦਰ ਦਾਖਲ ਹੋ ਜਾਂਦੇ ਨੇ, ਜਿਸ ਤੋਂ ਬਾਅਦ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ। ਜਦੋਂ ਦੁਕਾਨਦਾਰ ਵੱਲੋਂ ਜਿਹੜੀ ਹੈ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸ ਤੇ ਵਾਰ ਕੀਤੇ ਜਾਂਦੇ ਨੇ, ਜਿਸ ਦੇ ਵਿੱਚ ਦੁਕਾਨਦਾਰ ਜਿਹੜਾ ਹੈ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ ਹੈ, ਜਿਸ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਤਾਂ ਮੌਕੇ ਤੇ ਜਿਹੜੇ ਨੇ ਵਿਰਸਾ ਸਿੰਘ ਵਲਟੋਹਾ ਜਿਹੜੇ ਨੇ ਅਕਾਲੀ ਦਲ ਦੇ ਸੀਨੀਅਰ ਆਗੂ, ਉਹ ਵੀ ਪਹੁੰਚੇ ਗਏ, ਜਿੱਥੇ ਉਹਨਾਂ ਨੇ ਉਸ ਦੁਕਾਨਦਾਰ ਦਾ ਜਿਹੜਾ ਇਹ ਹਾਲ ਚਾਲ ਪੁੱਛਣ ਪਹੁੰਚੇ ਨੇ। ਤਾਂ ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ, ਦੱਸਿਆ ਜਾ ਰਿਹਾ ਹੈ ਕਿ ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖੇਮਕਰਨ ਦੇ ਪਿੰਡ ਜਿਹੜਾ ਹੈ ਭੀਖੀਵਿੰਡ ਵਿਖੇ ਬੀਤੀ ਰਾਤ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਨੇ ਪੱਤਰਕਾਰ ਜਿਹੜੇ ਨੇ ਦੇ ਉੱਤੇ, ਪੱਤਰਕਾਰ ਦਾ ਨਾਮ ਜਿਹੜਾ ਹੈ ਸਰਵਿੰਦਰ ਬਲੇਰ ਦੱਸਿਆ ਜਾ ਰਿਹਾ, ਜਿਸ ਦੀ ਮੈਡੀਕਲ ਮੈਡੀਕਲ ਸਟੋਰ ਹੈ, ਤਾਂ ਪਿਸਟਲ ਦੀ ਨੋਕ ਦੇ ਉਸ ਦੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਜਿਹੜੀ ਹੈ ਲੁੱਟ ਖੋਹ ਕੀਤੀ ਗਈ ਹੈ, ਜਿਸ ਦੇ ਵਿੱਚ ਤੁਸੀਂ ਤੇ ਸੀਸੀਟੀਵੀ 'ਚ ਸਾਫ਼ ਨਜ਼ਰ ਆ ਰਿਹਾ। ਤੇ ਕੋਈ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਬਲਰ ਕਰਕੇ ਦਿਖਾ ਰਹੇ ਹਾਂ ਤਾਂ ਕਿ ਕਾਫੀ ਹਾਰਮਫੁਲ ਤਸਵੀਰਾਂ ਨੇ, ਕਿਉਂਕਿ ਉਸ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿਵੇਂ ਚਾਰ ਵਿਅਕਤੀ ਜਿਹੜੇ ਨੇ ਬੜੇ ਹੀ ਬੇਖੌਫ ਦੁਕਾਨ ਦੇ ਅੰਦਰ ਦਾਖਲ ਹੁੰਦੇ ਨੇ ਤੇ ਜਦੋਂ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦੇ ਨੇ, ਦੁਕਾਨਦਾਰ ਵੱਲੋਂ ਜਿਹੜੇ ਆਪਣੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਤਾਂ ਉਸੇ ਤਹਿਤ ਇਹਨਾਂ ਚਾਰਾਂ ਜਿਹੜੇ ਨੌਜਵਾਨਾਂ ਵੱਲੋਂ ਬੜੇ ਤਿੱਖੇ ਅਤੇ ਤੇਜ਼ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕੀਤਾ ਜਾਂਦਾ ਹੈ। ਗਨ ਪੁਆਇੰਟ ਤੇ ਜਿਹੜੀ ਹੈ ਪੂਰੀ ਲੁੱਟ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਦੱਸਿਆ ਜਾ ਰਿਹਾ ਕਿ ਹਜ਼ਾਰਾਂ ਰੁਪਏ ਤੇ ਮੋਬਾਈਲ ਫੋਨ ਤੇ ਹੋਰ ਵੀ ਜਿਹੜੇ ਉੱਤੇ ਦਸਤਾਵੇਜ਼ ਪਏ ਹੁੰਦੇ ਨੇ ਤੇ ਨਾਲ ਹੀ ਸੋਨਾ ਤੇ ਚਾਂਦੀ ਦੀ ਚੈਨ ਜਿਹੜੀ ਹੈ ਲੈ ਕੇ ਫਰਾਰ ਹੋ ਗਏ ਨੇ। ਤਸਵੀਰਾਂ ਵਿੱਚ ਤੁਸੀਂ ਵੇਖ ਪਾ ਰਹੇ ਹੋ, ਚਾਰ ਨੌਜਵਾਨਾਂ ਵੱਲੋਂ ਬੇਹੱਦ ਹੀ ਜਿਹੜੀ ਹੈ ਲੁੱਟਮਾਰ ਕੀਤੀ ਗਈ ਹੈ ਤੇ ਬੇਰਹਿਮੀ ਦੇ ਨਾਲ ਕੁੱਟਮਾਰ ਵੀ ਕੀਤੀ ਗਈ ਹੈ। ਤਾਂ ਇਸ ਪੂਰੇ ਮੌਕੇ ਦੀ ਸੀਸੀਟੀਵੀ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਏ ਨੇ, ਜਿਸ ਦੇ ਵਿੱਚ ਸਾਫ਼ ਦੱਸਿਆ ਜਾ ਰਿਹਾ ਹੈ ਕਿ ਇਸ ਦੇ ਜਿਹੜੇ ਦੁਕਾਨਦਾਰ ਹੈ ਉਸ ਦੇ ਕੋਲੋਂ ਦਸ ਹਜ਼ਾਰ ਰੁਪਏ ਦੀ ਜਿਹੜੀ ਹੈ ਮੋਬਾਈਲ ਫੋਨ ਤੇ ਸੈਮਸੰਗ ਦਾ, ਨਾਲੇ ਚਾਂਦੀ ਤੇ ਕਈ ਕੀਮਤੀ ਸਮਾਨਾਂ ਜਿਹੜੀਆਂ ਨੇ ਲੈ ਕੇ ਜਾ ਚੁੱਕੇ ਨੇ। ਤਕਰੀਬਨ ਦੱਸਿਆ ਜਾ ਰਿਹਾ ਹੈ ਕਿ ਲੱਖ ਰੁਪਏ ਤੋਂ ਵੱਧ ਦੀ ਲੁੱਟਮਾਰ ਜਿਹੜੀ ਹੈ ਕੀਤੀ ਗਈ ਹੈ। ਤਾਂ ਇਸ ਮਾਮਲਾ ਜਿਹੜਾ ਹੈ ਜ਼ਿਲ੍ਹਾ ਦੇ ਤਰਨਤਾਰਨ ਦਾ ਸਾਹਮਣੇ ਆ ਰਿਹਾ। ਤਰਨਤਾਰਨ ਦੇ ਹਲਕਾ ਜਿਹੜੇ ਖੇਮਕਰਨ ਦੇ ਪਿੰਡ ਭਿੱਖੀਵਿੰਡ ਦੇ ਵਿੱਚ ਇਹ ਵਾਰਦਾਤ ਹੋਈ ਹੈ, ਜਿਸ ਦੇ ਵਿੱਚ ਇੱਕ ਪੱਤਰਕਾਰ ਤੇ ਹਮਲਾ ਕੀਤਾ ਗਿਆ ਹੈ ਤੇ ਪੱਤਰਕਾਰ ਦੇ ਜਿਹੜੇ ਇੱਕ ਮੈਡੀਕਲ ਸਟੋਰ ਹੈ ਉਸ ਦੇ ਅੰਦਰ ਬੜੇ ਹੀ ਬੇਖੌਫ ਦੇ ਨਾਲ ਇਹ ਚਾਰ ਨੌਜਵਾਨ ਜਿਹੜੇ ਨੇ ਦਾਖਲ ਹੁੰਦੇ ਨੇ। ਤਾਂ ਪੁਲਿਸ ਇਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ, ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰਕਾਰ ਇਹ ਚਾਰ ਨੌਜਵਾਨ ਕਿੱਥੋਂ ਆਏ ਸੀ ਤੇ ਲੁੱਟ ਦੀ ਵਾਰਦਾਤ ਜਿਹੜੀ ਅੰਜਾਮ ਦਿੱਤੀ ਗਈ ਹੈ। ਪਰ ਫਿਲਹਾਲ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਹਾਲੇ ਤੱਕ ਕੋਈ ਵੀ ਨੌਜਵਾਨ ਦੀ ਜਿਹੜੀ ਗ੍ਰਿਫਤਾਰੀ ਨਹੀਂ ਹੈ ਹੋਈ ਹੈ। ਪੁਲਿਸ ਲਗਾਤਾਰ ਇਹਨਾਂ ਸੀਸੀਟੀਵੀ ਦੇ ਜਿਹੜੇ ਫੁਟੇਜ ਨੇ ਉਸ ਨੂੰ ਖੰਗਾਲ ਰਹੀ ਹੈ ਤੇ ਲਗਾ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਆਖਿਰ ਚਾਰ ਨੌਜਵਾਨ ਜਿਹੜੇ ਨੇ ਉਹ ਕਿੱਥੋਂ ਆਏ ਸੀ ਤੇ ਇਹਨਾਂ ਦੇ ਜਿਹੜੀ ਲੁੱਟਮਾਰ ਕੀਤੀ ਗਈ ਹੈ। ਇਸ ਪੂਰੇ ਤਸਵੀਰ ਤੇ ਤਾਂ ਇਸ ਪੂਰੇ ਮਾਮਲੇ ਦੀ ਜਿਹੜੀ ਹੈ ਪੁੱਛ ਪੜਤਾਲ ਕਰ ਰਹੀ ਹੈ।